ਅਮਰੀਕਾ ਸਰਕਾਰ ਦੇ ਵੱਲੋਂ ਬੀਤੀ ਰਾਤ ਨੂੰ ਆਪਣਾ ਤੀਸਰਾ ਜਹਾਜ਼ ਅੰਮ੍ਰਿਤਸਰ ਭੇਜਿਆ ਗਿਆ ਜਿਸ ਦੇ ਵਿੱਚ 112 ਭਾਰਤੀਆਂ ਨੂੰ ਰਿਪੋਰਟ ਕੀਤਾ ਗਿਆ ਜਿਸ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ 6 ਨੌਜਵਾਨ ਵੀ ਸ਼ਾਮਿਲ ਹਨ ਜਿਨ੍ਹਾਂ ਵਿੱਚ ਗੁਰਦਾਸਪੁਰ ਦੇ ਪਿੰਡ ਨੰਗਲ ਲਵੀਨ ਦਾ ਨੌਜਵਾਨ ਗੁਰਵਿੰਦਰ ਸਿੰਘ ਸ਼ਾਮਿਲ ਹੈ ਜੋ ਕਿ 50 ਲੱਖ ਰੁਪਏ ਲਗਾ ਕੇ ਅਮਰੀਕਾ ਗਿਆ ਸੀ ਅਤੇ 6 ਮਹੀਨੇ ਦੇ ਅੰਦਰ ਅੰਦਰ ਹੀ ਉਥੋਂ ਨੂੰ ਰਿਪੋਰਟ ਕਰ ਦਿੱਤਾ ਗਿਆ ਹਾਲਾਂਕਿ ਛੇ ਪਹੁੰਚੇ ਤਿੰਨ ਨੌਜਵਾਨਾਂ ਦੇ ਪਰਿਵਾਰਾਂ ਦੇ ਨਾਲ ਸੰਪਰਕ ਕੀਤਾ ਗਿਆ ਪਰ ਉਹਨਾਂ ਦੇ ਵਿੱਚੋਂ ਦੋ ਪਰਿਵਾਰ ਅਤੇ ਨੌਜਵਾਨ ਮੀਡੀਆ ਸਾਹਮਣੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕਰਨੂ ਹੰਪਿਆਰ ਉਪਰ ਤੋਂ ਦੱਸਿਆ ਗਿਆ ਕਿ ਉੱਥੇ ਹੀ ਗੁਰਿੰਦਰ ਸਿੰਘ ਦੇ ਵੱਲੋਂ ਪਨਾਮਾ ਜੰਗਲਾਂ ਦੀ ਇੱਕ ਵੀਡੀਓ ਵੀ ਸਾਡੇ ਚੈਨਲ ਦਿੱਤੀ ਗਈ ਹੈ ਜਿਸ ਦੇ ਵਿੱਚ 4 ਘੰਟੇ ਕਿਤੀ ਸਮਾਂ ਲਾ ਕੇ ਪੂਰੇ ਗਿੱਲੇ ਹੋ ਕੇ ਠੰਡ ਦੇ ਵਿੱਚ ਉਹ ਇੱਕ ਦਰਿਆ ਪਾਰ ਕਰ ਰਿਹਾ ਹੈ ਅਤੇ ਫਿਰ ਪੈਦਲ ੋਡੇ-ੋਡੇ ਪਾਣੀ ਅਤੇ ਚਿੱਕੜ ਵਿੱਚੋਂ ਲੰਘ ਕੇ ਜਾ ਰਿਹਾ ਹੈ ਹੁਣ ਉਸਨੇ ਮੰਗ ਕੀਤੀ ਹੈ ਕਿ 2 ਨੰਬਰ ਵਿੱਚ ਭੇਜਵਾਲੇ ਏਜੰਟਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਨੌਜਵਾਨਾਂ ਨੇ ਇਹ ਵੀ ਦੱਸਿਆ ਕਿ ਇਸ ਵਾਰ ਜਦੋਂ ਉਹਨਾਂ ਨੂੰ ਜਾਜ ਤੇ ਰਾਹੀ ਅੰਮ੍ਰਿਤਸਰ ਉਤਾਰਿਆ ਗਿਆ ਜਿਹੜਾ ਨੌਜਵਾਨਾਂ ਦੇ ਸਿਰ ਤੇ ਦਸਤਾਰਾ ਨਹੀਂ ਸੀ ਉਹਨਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਦਸਤਾਰਾ ਦਿੱਤੀਆਂ ਗਈਆਂ ਇੱਥੇ ਤੋਂ ਦੱਸ ਦिए ਕਿ ਜਦੋਂ ਇਹ ਜਹਾਜ਼ੇ ਵਾਪਸ ਆਏ ਸੀ ਤਾਂ ਇਹਨਾਂ ਦੇ ਸਿਰ ਉੱਪਰ ਦਸਤਾਰਾ ਨਹੀਂ ਸਨ ਜਿਸ ਦੇ ਵਿਰੋਧ ਐਸਜੀਪੀਸੀ ਨੇ ਇਸ ਦੀ ਸਖਤ ਨਿੰਦਾ ਵੀ ਕੀਤੀ ਸੀ ਮੇਰਾ ਨਾਮ ਗੁਰਉੰਦਰ ਸਿੰਘ ਜੀ ਪਿੰਡ ਨੰਗਲਮੀਨ 22 ਸਤੰਬਰ ਨੂੰ ਮੈਂ ਜੀ ਬੰਬੇੋਂ ਗਿਆ ਜੀ ਗੋਆ ਨੂੰ ਹਾਂਜੀ ਡੋਕੀ ਜੀ ਕਿੱਥੋਂ ਕਿੱਥੋਂ ਦੇ ਗਏ ਗੋਆ ਤੋਂ ਸਰ ਗਿਆ ਮੈਂ ਬ੍ਰਾਜ਼ੀਲ, ਪੇਰੂ, ਕੋਲੰਬੀਆ ਦੇ ਵਿੱਚ ਇਹ ਪਨਾਮਾ ਜੰਗਲ ਹਾਂਜੀ ਕੀ ਗੱਲ ਪਤਾ ਸੀ ਜੰਗਲ ਨਾਲ ਸਾਰ ਇਹ ਗੱਲ ਹੋਈ ਹੈ ਜੀ 15 ਦਿਨਾਂ ਦੇ ਵਿੱਚ ਤੁਹਾਨੂੰ ਅਮਰੀਕਾ ਪਹੁੰਚਾ ਦਾਂਗੇ ਤੇ ਫਿਰ ਸਾਰੇ ਇਹਨਾਂ ਨੇ ਕਹਿੰਦੇ ਵੀ ਤੁਹਾਨੂੰ ਬਾਈ ਫਲੈਟ ਭੇਜਾਂਗੇ ਇਹਨਾਂ ਨੇ ਥੱਲੇ ਵਾਲ ਡੋਂਗੀ 'ਚ ਭੇਜਤਾ ਸੀ ਸਾਨੂੰ ਹਾਂਜੀ ਕੀ ਹਾਲਾਤ ਸੀ ਡੋਂਗੀ ਡੋਂਗੀ ਰਹਿ ਜਾਂ ਤੋ ਕਿ ਕਿੰਨਾ ਚੰਗਾ ਜੰਗਲ ਡੋਂਗੀ ਤਾਂ ਸਰ 2 ਦਿਨ ਜੰਗਲਾਂ 'ਚ ਰਹੇ ਜਿੰਮੇ ਹਾਂਜੀ ਕੀ ਹਾਲਾਤ ਚੰਗਲ ਦੇ ਵਿੱਚ ਹਾਲਾਤ ਬਹੁਤ ਮੜੇ ਮੜੇ ਹਾਂਜੀ ਪਹਾੜੀਆਂ ਚੜ੍ਹਨੀਆਂ ਪੈਂਦੀਆਂ ਵਾ ਮੀਂਹ ਪੈਂਦਾ ਜੀ ਬਹੁਤ ਮੜੇ ਹਾਲਾਤ ਆ ਮੜੇ ਰਸਤੇ ਦੇ ਵਿੱਚ ਤੁਹਾਨੂੰ ਹੋਰ ਵੀ ਲੋਚ ਵਾਲ ਮਿਲਿ ਹਾਂਜੀ ਹੋਰ ਵੀ ਨੋਜੋਣਾ ਹੈਗੇ ਸੀ ਅਸੀਂ ਬਾਈਤੇ ਜਾਨੀ ਸੀ ਹਾਂਜੀ ਸਾਰੇ ਜਾਣੇ ਸਾਰੇ ਇਧਰੋਂ ਪਹਾੜੀਆਂ ਚੜ ਕੇ ਗਏ ਆ ਪਹਾੜੀਆਂ ਕੋਈ ਵੱਡੀਆਂ ਵੀ ਹੈਗੀਆਂ ਕੋਈ ਛੋਟੀਆਂ ਵੀ ਹੈਗੀਆਂ ਸੀ ਤੇ ਨਦੀਆਂ ਦੇ ਵਿੱਚੋਂ ਲੰਘ ਕੇ ਵੀ ਜਾਣਾ ਪੈਂਦਾ ਜੀ ਪੱਥਰ ਵੀ ਚੜਨੇ ਪੈਂਦੇ ਆ ਪਹਾੜੀਆਂ ਦੇ ਹਾਂਜੀ ਨਹੀਂ ਛੋਟੇ ਬੱਚੇ ਤਾਂ ਸਾਰਾ ਹੜਨਾ ਕੋਈ ਨਹੀਂ ਗਿਆ ਜੀ ਕਹਿੰਦੇ ਡੋਂਕਰ ਬੜਾ ਪ੍ਰੇਸ਼ਾਨ ਕਰਦੇ ਬੜਾ ਤਾਂ ਗਾਲੀ ਕਲੋਜ਼ ਕਰਦੇ ਮਾਰਦੇ ਆ ਨਹੀਂ ਸੱਡੋਂਕਰ ਨੇ ਤਾਂ ਕੋਈ ਗਾਲੀ ਕਲੋਜ਼ ਮਾਰਪੈਟ ਨਹੀਂ ਕੀਤੀ ਵੇ ਸਾਡੇ ਨਾਲ ਜੇ ਤਾਂ ਆਪਾਂ ਗਏ ਆ ਜੀ ਹਾਂਜੀ ਕਿੰਨੇ ਵਜੇ ਤੁਸੀਂ ਜਿਹੜਾ ਵਾ ਕਿੰਨੀ ਤਰੀਕ ਨੂੰ ਜਿਹੜਾ ਵਾ ਤੁਸੀਂ ਬਾਰਡਰ ਤੇ ਪਹੁੰਚ ਗਏ ਸੀ ਸਰ ਮੈਂ 1 ਫਰਵਰੀ ਨੂੰ ਪੁੱਜਿਆ ਜੀ 1 ਫਰਵਰੀ ਨੂੰ ਸਰ ਮੈਨੂੰ ਬਾਰਡਰ ਪਟ੍ਰੋਲੀ ਨੇ ਅਰੈਸਟ ਕਰ ਲਿਆ ਸੀ ਤੇ 14 ਫਰਵਰੀ ਨੂੰ ਸਰ ਮੈਨੂੰ ਉੱਥੋਂ ਉਹਨਾਂ ਨੇ ਪਲਾਨ ਦੇ ਵਿੱਚ ਝਾੜਦਾ ਸੀਗਾ ਹਾਂਜੀ ਫਿਰ ਜਦੋਂ ਕੈਂਪਸ ਕਿੰਨੇ ਚਿਰ ਰਹੇ ਸੀ ਕੈਂਪ ਦੇ ਵਿੱਚ ਸਰ ਮੈਂ 14-15 ਦਿਨ ਰਿਹਾ ਜੀ ਕੀ ਕੁਝ ਕੀਤਾ ਕੈਂਪ ਦੇ ਵਿੱਚ ਸਰ ਇਹ ਵੀ ਆਪਣੇ ਖਾਣ ਨੂੰ ਦੇ ਸੀ ਉਹ ਚਿਪਸ ਚੂਸ ਜਿਹੇ ਹੋ ਗਏ ਜਾਂ ਆਪਣੇ ਸੇਵ ਹੋ ਗਿਆ ਚਾਕਲੇਟ ਬਿਸਕੁਟ ਇਦਾਂ ਮਤਲਬ ਜੇ ਰਾਤ ਨੂੰ 1 ਵਜੇ ਹੋ ਗਿਆ ਉਹਨਾਂ ਆਣ ਲੈਂਦੇ ਸੀ ਸਾਰਾ ਏਸੀ ਚੱਲਦਾ ਰਹਿੰਦਾ ਸੀ ਹਾਂਜੀ ਤਸ਼ਦਦ ਕੀਤਾ ਗਿਆ ਛੱਡਦੇ ਹਾਂਜੀ ਸਰ ਫਿਰ ਕਦੋਂ ਤੁਹਾਨੂੰ ਟੋਰਚਰ ਵੀ ਕੀਤਾ ਗਿਆ ਤੁਹਾਨੂੰ ਨਹੀਂ ਸਰ ਕਿਸੇ ਪ੍ਰਕਾਰ ਦੀ ਦਬਾਤ ਨਹੀਂ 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 ਫਿਰ ਕਦੋਂ ਤੁਹਾਨੂੰ ਪਤਾ ਲੱਗਾ ਵੀ ਤੁਹਾਨੂੰ ਇੰਡੀਆ ਲੱਗੇ ਭੇਜਣ ਸਰ ਸਾਨੂੰ ਤੇ 14 ਤਰੀਕ ਨੂੰ ਇਹਨਾਂ ਨੇ ਜਦੋਂ ਲਿਸਟ ਆਈ ਆ ਸੀਗਾ ਸਾਨੂੰ ਰੀਲੀਜ਼ ਕਰਨ ਲੱਗੇ ਨੇ ਸਰ ਉਦੋਂ ਸਾਨੂੰ 14 ਤਰੀਕ ਨੂੰ ਇਹਨਾਂ ਨੇ ਪਲੇਨ ਦੇ ਵਿੱਚ ਚੜਤਾ ਸੀ ਤੇ ਉਹ ਪਲੇਨ ਦੇ ਵਿੱਚ ਚੜ ਕੇ ਸਰ ਸਾਨੂੰ ਸਿੱਧਾ ਇੱਥੇ ਅੰਬਰਸਰ ਲੈ ਆਏ ਨੇ ਪਲੇਨ ਦੇ ਵਿੱਚ ਕਿਦੋਂ ਚੜੇ ਤਾਂ ਕੀ ਕੀ ਬੰਨਿਆ ਤੁਹਾਨੂੰ ਕਿਦਾਂ ਹਾਂਜੀ ਸਰ ਹੱਥ ਘੜੀਆਂ ਲੱਗੀਆਂ ਸੀ ਪੈਰਾਂ ਨੂੰ ਵੀ ਲੱਗੀਆਂ ਸੀ ਤੇ ਹੱਥਾਂ ਨੂੰ ਵੀ ਲੱਗੀਆਂ ਸੀ ਹਾਂਜੀ ਸਰ ਕਦ ਉਤਾਰੀ ਗਏ ਸੀ ਇਹ ਇਹ ਸਰ ਜਦੋਂ ਆਪਣਾ ਇਹ ਆਪਣਾ ਇੱਥੇ ਅੰਮ੍ਰਿਤਸਰ ਜਦੋਂ ਲੈਂਡ ਹੁੰਦਾ ਇੱਕ ਘੰਟੇ ਪਹਿਲਾਂ ਸਾਡੇ ਹੱਥਕੜੀਆਂ ਵੀ ਖੋਲਦੀ ਸੀ ਇਹਨਾਂ ਨੇ ਹਾਂਜੀ ਕਿੰਨੇ ਘੰਟੇ ਇਮੀਗ੍ਰੇਸ਼ਨ ਦਾ ਟਾਈਮ ਲਿਆ ਹੁੰਦਾ ਅੰਮ੍ਰਿਤਸਰ ਅੰਮ੍ਰਿਤਸਰ ਸਰ ਕੋਈ ਇਹੋ ਕੋ 10 ਤੋਂ 15 ਮਿੰਟ 20 ਮਿੰਟ ਇੰਨਾ ਕੀ ਕਿੰਨੇ ਵਜੇ ਉਤਰਨਾ ਹੋਇਆ ਸੀ ਘਰ ਅੰਮ੍ਰਿਤਸਰ ਮੈਂ ਸਰ ਕੋਈ 3:30 ਵਜੇ ਤੋਂ ਤੁਰ ਪਿਆ ਸੀ ਉਦੋਂ 에어ਪੋਰਟ ਤੋਂ ਕਹਿੰਦੇ ਜਦੋਂ ਤੁਸੀਂ ਉੱਥੇ ਉਤਰੇਗੇ ਉੱਥੇ ਮੁੰਡਿਆਂ ਨੂੰ ਕੁਝ ਪਰਨੇ ਪਰਨੇ ਸਿਰੋਪੇ ਦਿੱਤੇਗੇ ਸੀ ਬਾਅਦ ਵਿੱਚ ਹਾਂਜੀ ਸਰ ਦਿੱਤੇ ਸੀਗੇ ਪਰਨੇ ਕਿੰਨੇ ਮੁੰਡਿਆਂ ਨੂੰ ਕੁਛ ਕਿਨੇ ਇਹ ਸਰ ਨਹੀਂ ਪਤਾ ਹੈਗਾ ਪਰ ਉੱਥੇ ਬੱਸ ਦੇ ਵਿੱਚ ਜਦੋਂ ਆਪਾਂ ਚੜ੍ਹੇ ਉਹਦੇ ਵਿੱਚ ਹੈਗੇ ਕੀ ਪਰਨੇ ਵੀ ਹੈਗੇ ਸੀ ਸਰਦਾਰਾਂ ਵਾਸਤੇ ਹਾਂਜੀ ਕਿੰਨੇ ਪੈਸੇ ਲਾ ਕੇ ਗਏ ਸੀ ਤਾਂ ਕੀ ਕੀ ਵੇਚਿਆ ਪਰਵਾਰ ਨੇ ਸਰ ਮੇਰਾ 47.5 ਲੱਖ ਰੁਪਏ ਲੱਗੇ ਜੀ ਪਹਿਲੀ ਵੇਚੀ ਤੇ ਲਿਮਟ ਵੀ ਬਣਾਈ ਹੈ ਜੀ ਪਹਿਲੀ ਤੇ ਲੋਨ ਵੀ ਲਿਆ ਜੀ ਹਾਂਜੀ ਕਿੰਨੇ ਪਹਿਲੇ ਸੀ ਪਹਿਲੀ ਸਰ ਉਸ ਸ਼ੇਕ ਨਾਲ ਵੇਚੀ ਜੀ ਬਾਕੀ ਪਹਿਲੀ ਦੀ ਸਾਰੀ ਤੇ ਲੋਨ ਲਿਆ ਜੀ ਕੀ ਕਹਿਣਾ ਚਾਹੋਗੇ ਨੋਜਾ ਨੋਜੋਨ ਅਨੁਸਾਰ ਇਹ ਹਕੂਮਤ ਵੀ ਸਹੀ ਤਰੀਕੇ ਨਾਲ ਉਹ ਡੋਂਗੀ ਨਾ ਲਾਓ ਜੀ ਮਹਾਰਾਜ ਹਰ ਨਾ ਜੀ ਹਰਪ੍ਰੀਤ ਸਿੰਘ ਅੱਲਾ ਮਿਹਰ ਕਰ ਬੋਲ ਦੋ ਬੀੜੇ ਨੰਗਲ ਬੀੜੇ ਦੇ ਨਾ ਗੁਰਵਿੰਦਰ ਸਿੰਘ ਬੀੜੇ ਦੇ ਨਾ ਕਦੋਂ ਗੁਰਵਿੰਦਰ ਸਿੰਘ ਨੂੰ ਭੇਜਿਆ ਸੀ ਕਿੱਥੋਂ ਕਿੱਥੋਂ ਪੈ ਕਟੇ ਗਏ ਗੁਰਵਿੰਦਰ ਸਿੰਘ ਨੂੰ ਦੇ ਭੇਜੇ ਨੂੰ 6-7 ਮਹੀਨੇ ਹੋ ਗਏ ਲੇਕਿਨ ਜਦੋਂ ਭੇਜਿਆ ਸੀ ਉਦੋਂ ਤੇ 20 ਦਿਨ ਦਾ ਟਾਈਮ ਐਜੰਟ ਦਾ ਸੀਗਾ ਤੇ ਪਰ ਕਿਜਦਾਂ ਖਿਚੁੰਦੇ ਸੀ ਸੱਤ ਮਹੀਨੇ ਲੈ ਗਏ ਉਹਨੋਂ ਤੋਂ ਵੇਤਰੇ ਆ ਵੀ ਪੈਸੇ ਤੇ ਚਲੋ ਇਹੋ ਹੀ ਜ਼ਿੰਮੇਦਾਰ ਆਹੀਂ ਬੰਦੇ ਆਹੀਂ ਗੜੀ ਵੀ ਇੰਨੀ ਹੱਡੂ ਆਮਦਨੀ ਹੋਜੀ ਨਹੀਂ ਪਹਿਲੀ ਵੇਚ ਕੇ ਕੁਝ ਲਿਮਟ ਬਣਾਈ ਉਹ ਪਹਿਲੀ ਵੇਚੀ ਕਿਸਲੇਜੈਂਟਰੇ ਕੋ ਇਹ ਇੰਟਰਨੈਟ ਨੇ ਸਾਨੂੰ ਇਹੋ ਹੀ ਕਿਹਾ ਸੀ ਵੀ 15 ਤੋਂ ਵੱੱਲ ਤੇ 12 ਨਹੀਂ ਤੇ 15 15 ਤੋਂ ਲਾਸਟ 20 20 ਦਿਨ ਦੇ ਵਿੱਚ ਸਿੱਧੀ ਫਲੈਟ ਹੋ ਪਰ ਜਦੋਂ ਜੰਗਲਾਂ ਰਹੀ ਪੈ ਗਏ ਤੇ ਫਿਰ ਨਾ ਗਿਆ ਮਹੀਨਿਆਂ ਦੇ ਮਹੀਨੇ ਲੰਘ ਗਏ ਫਿਰ ਫਲਾਈਟ ਜਿਹੜੀ ਆ ਤੁਹਾਨੂੰ ਡਾਇਰੈਕਟ ਕਹਿਆ ਕਦੋਂ ਮੱਸੇ ਕਿਹਾ ਗਿਆ ਸੀ ਇੱਥੋਂ ਅੰਮ੍ਰਿਤਸਰੋਂ ਫਲਾਈਟ ਡਾਇਰੈਕਟ ਕਹਿੰਦੇ ਹੀ ਕਰਨੀ ਆ ਪਰ ਬੰਬੇੋਂ ਜਾ ਕੇ ਫਿਰ ਅੰਮ੍ਰਿਤਸਰੋਂ ਬੰਬੇ ਬੰਬੇੋਂ ਫਿਰ ਗਵਾਨਾ ਦੀ ਕਰਵਾਤੀ ਪਤਾ ਨਹੀਂ ਕਿੱਥੇ ਕਿੱਥੇ ਖੜਿਆ ਕਿੱਥੇ ਨਹੀਂ ਹੁੰਦਾ ਕਿ ਜੈਂਟ ਜਿਹੜੇ ਨੇ ਝੂਠ ਮਾਰ ਰਹੇ ਸੀ ਦੇਖੋ ਜੇ ਜੈਂਟਾਂ ਦੇ ਤੇ ਇਹੋ ਹੀ ਹੈ ਸਾਡੇ ਨਾਲ ਇਹ ਜਿਹੜਾ ਅੰਮ੍ਰਿਤਸਰ ਦਾ ਜੈਂਟ ਹੀਗਾ ਇਹਨੇ ਸਾਡੇ ਨਾਲ ਇਹੋ ਗੱਲ ਕੀਤੀ ਸੀ ਵੀ 20 ਦਿਨ ਹੁਣ ਅੱਗੇ ਕੀ ਪਤਾ ਕਿੰਨੇ ਜੈਂਟ ਕਿੰਨੇ ਨਹੀਂ ਕੀਤੇ ਉਹ ਹੌਰੀਜੈਂਟਾਂ ਦੇ ਉਹਨਾਂ ਨੂੰ ਪਤਾ ਹੋਏਗਾ ਵੀ ਕੀ ਹੈ ਕੀ ਨਹੀਂ ਤੁਹਾਨੂੰ ਕਦੋਂ ਬੇੜੇ ਸੇ ਮੈਂ ਜੰਗਲਾਂ ਰਾਈ ਜਾ ਰਿਹਾ ਦੱਸੇ ਸਾਡੀ ਗੱਲਬਾਤ ਉਸੇ ਬੇੜੇ ਨਾਲ ਸਾਡੀ ਤੇ ਗੱਲਬਾਤ ਹੁੰਦੀ ਰਹਿੰਦੀ ਸੀ ਜਦੋਂ ਚਰਤ ਫੋਨ ਹੀ ਉਹਨਾਂ ਚਰਤ ਹੁੰਦੇ ਰਹੇ ਫੋਨ ਖੋਹ ਵੀ ਲਿੰਦੇ ਰਹੇ ਐ ਡੋਂਕਰ ਤੇ ਵਿੱਚੋਂ ਫੋਨ ਦੇ ਵੀ ਦਿੰਦੇ ਰਹੇ ਪਰ ਹਾਲਤ ਬੜੀ ਮੜੀ ਹੀ ਵੀ ਰੋਟੀ ਖਾਣ ਨੂੰ ਨਹੀਂ ਬਰੱਡਾ ਨਾਲ ਕੀ ਗੁਜ਼ਾਰੇ ਜੰਗਲਾਂ ਰਾਈ ਗਿਆ ਪਰ ਚਲੋ ਅਸੀਂ ਸੋਚਿਆ ਸੀ ਵੀ ਚੱਲ ਕਿਸੇ ਨਾ ਕਿਸੇ ਤਰੀਕੇ ਨਾਲ ਹੁਣ ਪੁਰਿਆਵਤ ਪਹੁੰਚ ਜੇ ਪਰ ਇੰਨਾ ਇਹ ਨਹੀਂ ਪਤਾ ਵੀ ਪਹੁੰਚਦੇ ਆ ਸਾਰੀ ਉਦਰੀ ਸਰਕਾਰ ਨੇ ਇਹਨੂੰ ਵਾਪਸ ਕਰ ਦੇਣਾ ਤੁਹਾਨੂੰ ਕਦੋਂ ਪਤਾ ਲੱਗਾ ਮੈਨੂੰ ਗ੍ਰਿਫਤਾਰ ਕਰ ਲਿਆ ਗਿਆ ਸਾਨੂੰ ਇੱਕ ਤਰੀਕ ਨੂੰ ਮੇਰੇ ਖਿਲਾਫ ਜ ਫੋਨ ਆਇਆ ਸੀਗਾ ਇੱਕ ਤਰੀਕ ਨੂੰ ਸਵੇਰੇ ਕਿ ਮੈਂ ਕੰਦ ਪਾਰ ਕਰ ਗਿਆ ਤੇ ਪੁਲਿਸ ਆ ਰਹੀ ਹੈ ਤੇ ਮੈਨੂੰ ਗੱਡੀ ਆਉਂਦੀ ਹੈ ਤੇ ਸਾਨੂੰ ਚੁੱਕ ਲੈਣਾ ਨੇ ਤੇ ਹੁਣ ਫੋਨ ਪਤਾ ਨਹੀਂ ਆਏਗਾ ਨਾ ਆਏ ਤੇ ਕਿੰਨੇ ਚਿਰ ਬਾਅਦ ਸੰਪਰਕ ਹੋਇਆ ਸੀਗਾ ਮੁਰ ਹੁਣ ਤੇ ਆ ਉਹਦਣ ਹੀ ਸੰਪਰਕ ਰਾਤ ਹੀ ਹੋਇਆ 12 ਵਜੇ ਵੀ ਜਦੋਂ ਦਾ ਚੱਕਿਆ ਕਿਦੋਂ ਜਹਾਜ਼ ਤੀਜਾ ਲੈਂਡ ਕੀਤਾ ਜੀ ਦਾ ਤੀਜਾ ਜਹਾਜ਼ ਲੈਂਡ ਕੀਤਾ ਅਸੀਂ ਤਾਂ ਪਤਾ ਕਰਦੇ ਰਹੇ ਕਿ ਕੀ ਹਸਾਬ ਤਾਂ ਕੀ ਨਹੀਂ ਪਰ ਸਾਨੂੰ ਉਦੋਂ ਹੀ ਪਤਾ ਲੱਗਾ ਜਦਨ ਆ ਹੀ ਗਿਆ ਰਾਤ ਨੂੰ ਤੁਹਾਨੂੰ ਇਮੀਗ੍ਰੇਸ਼ਨ ਦਾ ਫੋਨ ਆਇਆ ਸੀਗਾ ਨਹੀਂ ਕਿਸੇ ਦਾ ਫੋਨ ਨਹੀਂ ਕੋਈ ਕੱਖ ਨਹੀਂ ਸਾਨੂੰ ਕੋਈ ਥਾਣੇ ਵਾਲੇ ਦਾ ਨਹੀਂ ਕਿਸੇ ਦਾ ਨਹੀਂ ਕੋਈ ਆਇਆ ਕਿੱਦਾਂ ਪਤਾ ਲੱਗਾ ਕਿ ਮੁੰਡਾ ਤੁਹਾਡਾ ਜਾ ਸਾਨੂੰ ਮੁੰਡੇ ਨੇ ਫੋਨ ਕੀਤਾ ਵੀ ਮੈਂ ਅੰਮ੍ਰਿਤਸਰ ਆ ਗਿਆ ਕੀ ਮੰਗਿਆ ਸਰਕਰ ਦਾ ਸਰਕਾਰ ਕੋ ਮੰਗ ਤੇ ਹੁਣ ਅਸੀਂ ਕੀ ਕਰ ਸਕਦੇ ਆ ਵੀ ਸਾਡੇ ਜੇ ਦੇ ਮਤ ਕਰ ਸਕਦੀ ਹੈ ਕੋਈ ਤੇ ਜੇ ਦੇ ਨੌਕਰੀ ਵੇਖ ਕੇ ਉਹ ਭਰਤੀਆਂ ਵੇਖੀਆਂ ਅਸੀਂ ਤੇ ਉਹਨੂੰ ਨਹੀਂ ਭਰਤੀ ਕੀਤਾ ਗਿਆ ਚਾਹੇ ਤੇ ਕੋਈ ਨੌਕਰੀ ਦੇੜੇ ਤੇ ਚਾਹੇ ਫਿਰ ਸਾਡਾ ਥੋੜਾ ਬੋਧੀ ਮਦਦ ਕਰੇ ਤੇ ਚੱਲ ਸਾਡਾ ਖਰਚਾ ਗੁਰਜਾ ਉਤਰ ਜੇ ਇਹੋ ਹੀ ਬੈਂਕ ਨੇ ਤੇ ਸਾਨੂੰ ਛੱਡਣਾ ਨਹੀਂ ਬੈਂਕ ਨੇ ਤੇ ਸਾਡੇ ਕੋ ਲੈਣੇ ਹੀ ਲੈਣੇ ਆ ਜਿਹੜੇ ਲੈਣੇ ਤੇ ਚਲੋ ਸਰਕਾਰ ਕੋ ਹੀ ਮਤ ਕਰਨੇ ਚੱਲ ਥੋੜੇ ਬੋਤੇ ਸਰਕਾਰ ਕਰੇ ਕੋਈ ਚਲੋ ਜੰਟ ਦੇ ਤਰਲੇ ਮੈਂ ਕਰਾਂਗੇ ਤੇ ਦੇਗਾ ਦੇ ਠੀਕ ਹੈ ਨਾ ਏਵਰ ਪੰਜਾਬੀ ਟੀਵੀ ਲਈ ਗੁਰਦਾਸਪੁਰ ਤੋਂ ਲਾਪਰੇ ਖੁਸ਼ੀਪੁਰ ਦੀ ਰਿਪੋਰਟ